ਗਲ ਦੇ ਵਿੱਚ ਛਿੱਤਰਾਂ ਦਾ ਹਾਰ ਅਤੇ ਮੂੰਹ ਤੇ ਕਾਲਖ ਮਲ ਕੇ ਬਾਜ਼ਾਰ ਦੇ ਵਿੱਚ ਵੀ ਅਨੋਖਾ ਪ੍ਰਦਰਸ਼ਨ ਕਰ ਰਹੇ ਮੁਹੱਲਾ ਨਿਵਾਸੀ ਨੇ, ਜਿਸ ਦੇ ਵਿੱਚ ਜ਼ਿਆਦਾਤਰ ਔਰਤਾਂ ਸ਼ਾਮਿਲ ਨੇ। ਦਰਅਸਲ ਇਹ ਮਾਮਲਾ ਹੈ ਨਾਭਾ ਸ਼ਹਿਰ ਦੇ ਪੱਟਾਂ ਵਾਲੇ ਮੁਹੱਲੇ ਦਾ, ਜਿੱਥੇ ਮੁਹੱਲੇ ਦੇ ਵਿਅਕਤੀ ਮਨੋਜ ਕੁਮਾਰ ਮੋਜਾ ਤੋਂ ਮੁਹੱਲਾ ਨਿਵਾਸੀ ਉਸ ਦੀਆਂ ਅਸ਼ਲੀਲ ਹਰਕਤਾਂ ਤੋਂ ਇੰਨੇ ਤੰਗ ਆ ਚੁੱਕੇ ਸਨ ਕਿ ਉਹਨਾਂ ਨੇ ਤੰਗ ਆ ਕੇ ਮਨੋਜ ਕੁਮਾਰ ਉਰਫ ਮੋਜਾ ਦਾ ਜਿਹੜਾ ਮੂੰਹ ਕਾਲਾ ਕੀਤਾ ਅਤੇ ਛਿੱਤਰਾਂ ਦਾ ਹਾਰ ਪਾ ਕੇ ਉਸ ਦਾ ਸ਼ਰੇਆਮ ਬਾਜ਼ਾਰ ਦੇ ਵਿੱਚ ਜਲੂਸ ਕੱਢਿਆ। ਉਸ ਦੇ ਖਿਲਾਫ ਜੰਮ ਕੇ ਔਰਤਾਂ ਦੇ ਵੱਲੋਂ ਨਾਅਰੇਬਾਜ਼ੀ ਕੀਤੀ ਗਈ। ਔਰਤਾਂ ਦੇ ਵੱਲੋਂ ਉਸ ਦੇ ਮੂੰਹ ਤੇ ਕਾਲਖ ਵੀ ਮਲ ਦਿੱਤੀ ਗਈ ਹੈ, ਜੰਮ ਕੇ ਉਸ ਦੀ ਛਿੱਤਰ ਪਰੇਡ ਕੀਤੀ ਗਈ ਹੈ। ਮਨੋਜ ਕੁਮਾਰ ਦੀ ਭੈਣ ਦੇ ਵੱਲੋਂ ਆਪਣੇ ਭਰਾ ਦੇ ਖਿਲਾਫ ਵੀ ਗੰਭੀਰ ਦੋਸ਼ ਲਗਾਏ ਗਏ ਨੇ।
ਜੇ ਇਹ ਭੱਟਾਂ ਵਾਲਾ ਮਹੱਲਾ ਹੈਗਾ, ਸਾਰਾ ਤੁਹਾਡੇ ਸਾਹਮਣੇ ਖੜਾ ਹੈਗਾ। ਇਹ ਬੰਦਾ ਮੋਜਾ ਹੈਗਾ, ਮੇਰਾ ਭਰਾ ਮੋਜਾ, ਮਨੋਜ ਕੁਮਾਰ ਭਾਟੀਆ ਦਾ ਨਾਮ ਹੈਗਾ। ਇਹਨੇ ਸਾਰੇ ਮਹੱਲੇ ਦੇ ਵਿੱਚ ਗੰਦ ਪਾਇਆ ਪਿਆ, ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗੰਦ ਬੋਲਦਾ, ਲੋਕਾਂ ਦੇ ਕੋਠੇ ਟੱਪਦਾ ਜੀ, ਇਹ ਸ਼ਰਾਬਾਂ ਉਰੇ ਪਲਾਉਂਦਾ ਮਹੱਲੇ ਦੇ ਵਿੱਚ, ਜੂਏਬਾਜ਼ੀਆਂ ਇਹ ਕਰਦਾ ਵੈ, ਜਨਾਨੀ ਬਾਜ਼ੀ ਇਹ ਕਰਦਾ ਉਰੇ। ਸਾਰਾ ਮਹੱਲਾ ਇਹ ਤੋਂ ਪਰੇਸ਼ਾਨ ਹੋਇਆ ਪਿਆ। ਇਹਨੇ ਸਾਨੂੰ ਬਹੁਤ ਨਜਾਇਜ਼ ਤੰਗ ਕੀਤਾ ਹੋਇਆ।
ਅੱਜ ਤੁਸੀਂ ਕੀ ਕੀਤਾ ਇਹਦੇ ਨਾਲ?
ਅੱਜ ਅਸੀਂ ਇਹਦੇ ਨਾਲ ਕੁਝ ਨਹੀਂ ਕੀਤਾ। ਇਹ 3 ਦਿਨ ਹੋ ਗਏ ਮੇਰੀ ਕੁੜੀ ਨੂੰ ਪਰੇਸ਼ਾਨ ਕਰ ਰਿਹਾ, ਗਲੀ 'ਚ ਖੜ ਕੇ ਗੰਦੀਆਂ ਹੋ ਜਿਹੀਆਂ ਨਜਾਇਜ਼ ਗਾਲਾਂ ਕੱਢਦਾ, ਜਿਹੜੇ ਸੁਣਨ ਲਾਇਕ ਵੀ ਨਹੀਂ ਹੈਗੀਆਂ। ਸਾਡੇ ਕੋਲ ਸਾਰਾ ਕੁਝ ਪਿਆ ਇਹਦਾ। ਇਹ ਰਾਤ ਨੂੰ 12 ਵਜੇ ਸ਼ਰਾਬ ਪੀ ਕੇ ਆਊਗਾ ਤਾਂ ਉਰੇ ਕੰਜਰ ਕਲੇਸ਼ ਕਰੂਗਾ, 4 ਵਜੇ ਆਊਗਾ ਤਾਂ ਕੰਜਰ ਕਲੇਸ਼ ਕਰੂਗਾ। ਇਸ ਤੋਂ ਅਸੀਂ ਤੰਗ ਆਏ ਪਿਆ, ਅਸੀਂ ਇਹਨੂੰ ਨਹੀਂ ਰੱਖਣਾ ਚਾਹੁੰਦੇ ਮਹੱਲੇ ਦੇ ਵਿੱਚ। ਸਾਰੇ ਮਹੱਲੇ ਤੋਂ ਤੁਸੀਂ ਪੁੱਛ ਸਕਦੇ ਹੋ ਵੀ ਇਹਦੇ ਕੀ ਹਾਲਤ ਨੇਗੀ ਇਹਦਾ। ਬਸ ਤੁਸੀਂ ਪੁੱਛੋ, ਇਹਨਾਂ ਨੇ ਬਹੁਤ ਗੰਦ ਪਾਇਆ ਪਿਆ। ਨਾਲ ਨਾਭੇ 'ਚ ਕਰਜ਼ਾਈ ਹੋਇਆ ਪਿਆ। ਪਹਿਲੇ ਨਾਭੇ ਤੋਂ ਕਰਜ਼ਾ ਚੱਕ ਕੇ ਲੁਧਿਆਣੇ ਗਿਆ, ਲੁਧਿਆਣੇ ਤੋਂ ਕਰਜ਼ਾ ਚੱਕ ਕੇ ਇਹ ਨਾਭੇ ਆਇਆ। ਹੁਣ ਇਹ ਨਾਭੇ 'ਚ ਆ ਕੇ ਨੇ ਇੰਨਾ ਗੰਦ ਪਾਇਆ ਹੋਇਆ, ਪੁੱਛੋ ਹੀ ਨਾ ਤੁਸੀਂ। ਆਹ ਮੇਰੀ ਕੁੜੀ ਹੈਗੀ ਹੈ, ਇਹ ਤੇ ਗਲਤ ਨਿਗਾਹ ਰੱਖਦਾ, ਸਾਰਾ ਦਿਨ ਨਾ ਗੰਦ ਬੋਲਦਾ, ਸਾਰੇ ਮਹੱਲੇ ਨੂੰ ਬਕਦਾ ਜੀ ਇਹ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹਨੂੰ ਕਹਿੰਦੇ ਹਾਂ ਵੀ ਅਸੀਂ ਇਹਨੂੰ ਹੁਣ ਕੱਢਣਾ ਚਾਹੁੰਦੇ ਹਾਂ, ਅਸੀਂ ਨਹੀਂ ਰੱਖਣਾ ਚਾਹੁੰਦੇ ਇਹਨੂੰ ਆਪਣੇ ਘਰੇ।
ਥਾਣੇ ਹੁਣ ਕੀ ਕਾਰਵਾਈ ਕੀਤੀ?
ਹੁਣ ਇਹਨਾਂ ਨਾਲ ਕੋਈ ਕਾਰਵਾਈ ਨਹੀਂ ਕੀਤੀ, ਬਸ ਇਹਨੂੰ ਕਹਿੰਦੇ ਆਪਣਾ ਸਮਾਨ ਚੁੱਕ ਕੇ ਤੇ ਉਰੋਂ ਜਾਵੇ ਬਸ।
ਤੁਸੀਂ ਇਹਨੂੰ ਬਾਜ਼ਾਰ 'ਚ ਵੀ ਘੁਮਾਇਆ?
ਉਹ ਸਾਰੇ ਬਾਜ਼ਾਰ 'ਚ ਤਾਂ ਸਾਰੀ ਗਲੀ 'ਚ ਗਾਲਾਂ ਕੱਢ ਰਿਹਾ, ਤਾਂ ਬਾਜ਼ਾਰ 'ਚ ਤਾਂ ਘੁਮਾਉਣਾ ਹੀ ਸੀਗਾ ਜੀ।
ਜੀ ਇਹਨੂੰ ਦੇਖ ਕੇ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਆ ਇਹ ਤੋਂ। ਇਹਨੂੰ ਦੇਖ ਕੇ ਹੋਰ ਵੀ ਕੋਈ ਖੜਾ ਹੋਊਗਾ ਇਦਾਂ ਹੀ। ਅਸੀਂ ਨਹੀਂ ਚਾਹੁੰਦੇ ਵੀ ਇਹਨੂੰ ਅਸੀਂ ਆਪਣੇ ਮਹੱਲੇ 'ਚ ਰੱਖੀਏ। ਅੱਜ ਦੇਖੋ ਸਾਨੂੰ ਇਹਨੇ ਸਾਡੀਆਂ ਇੱਜ਼ਤਾਂ ਸਭ ਦੀਆਂ ਉਹ ਕੀਤੀਆਂ ਨੇ ਤਾਰ-ਤਾਰ। ਕੋਈ ਇਹਨੇ ਬੁੱਢੀ ਨਹੀਂ ਛੱਡੀ, ਕੋਈ ਜਵਾਨ ਨਹੀਂ ਛੱਡੀ, ਕੋਈ ਬੱਚਾ ਨਹੀਂ ਛੱਡਿਆ। 10 ਸਾਲ ਦਾ ਬੱਚਾ ਵੀ ਨਹੀਂ ਛੱਡਿਆ ਇਹਨੇ। ਸਭ ਨੂੰ ਬੇਇੱਜ਼ਤੀ ਕਰਦਾ ਸਾਰਿਆਂ ਦੀ, ਬਹੁਤ ਜ਼ਿਆਦਾ। ਸਭ ਨੂੰ ਗਲਤ, ਕਿਸੇ ਦਾ ਸਰੀਰ ਪਰਖਦਾ, ਕਿਸੇ ਦਾ ਕੁਛ, ਬਹੁਤ ਜ਼ਿਆਦਾ ਨਜਾਇਜ਼ ਕਰਦਾ ਇਹ। ਅਸੀਂ ਇਹਨੂੰ ਮਹੱਲੇ 'ਚ ਨਹੀਂ ਰੱਖਣਾ, ਇਹਨੂੰ ਬਾਹਰ ਕੱਢਣਾ।
ਇਹ ਕੀ ਕੰਮ ਕਰਦਾ?
ਕੁਛ ਨਹੀਂ ਕਰਦਾ ਜੀ, ਇਹ ਵਿਹਲਾ, ਜੂਏ ਖੇਡਦਾ, ਸ਼ਰਾਬਾਂ ਪੀਂਦਾ। ਇੱਥੇ ਲਿਆਂਦਾ ਬੰਦਿਆਂ ਨੂੰ ਬੁਲਾ ਬੁਲਾ ਕੇ, ਸ਼ਰਾਬਾਂ ਵਾਲਿਆਂ ਨੂੰ, ਜੂਏ ਵਾਲਿਆਂ ਨੂੰ।
ਸਾਰੇ ਦੁਖੀ ਨੇ ਇਹ ਤੋਂ, ਸਾਰਾ ਮਹੱਲਾ ਦੁਖੀ,
ਹਾਂਜੀ ਹਾਂਜੀ।
ਸਾਰੇ ਮਹੱਲੇ ਦੇ ਕੋਠਿਆਂ ਤੇ ਟੱਪਦਾ ਜੀ, ਲੇਡੀਜ਼ ਦੇ ਅੰਡਰਗਾਰਮੈਂਟ ਵਿੱਚ ਚੋਰੀ ਕਰਦਾ ਇਹ ਕੋਠਿਆਂ ਤੋਂ।
ਸਾਰਾ ਦੁਖੀ ਨੇ ਮਹੱਲੇ ਵਾਲੇ।
ਸਾਰਾ ਦੁਖੀ ਹੈ ਜੀ, ਸਾਰਾ ਦੁਖੀ, ਔਰ ਐਂਡ ਤੱਕ ਮਹੱਲਾ ਦੁਖੀ ਹੈ ਜੀ ਇਹ ਤੋਂ। ਤੇ ਅੱਜ ਅਸੀਂ ਇਹਨੇ ਫੇਰ ਗਾਲਾਂ ਕੱਢੀਆਂ ਨੇ, ਅੱਜ ਅਸੀਂ ਫੇਰ ਫੈਂਟਿਆ ਇਹਨੂੰ ਚੰਗਾ ਸਾਰੀ ਲੇਡੀਜ਼ ਨੇ ਕਿ ਅਸੀਂ ਇਹਨਾਂ ਨੂੰ ਰੱਖਣਾ ਨਹੀਂ,
ਅਸੀਂ ਸਾਰੇ ਮਹੱਲੇ ਦੀ ਲੇਡੀਜ਼ ਨੇ ਰਲ ਕੇ ਕੁੱਟਿਆ ਇਹਨੂੰ।
ਅਸੀਂ ਇਹਨੂੰ ਘਰੇ ਨਹੀਂ ਰੱਖਣਾ ਜੀ।
ਕੀ ਪ੍ਰੋਬਲਮ ਆ ਗੁੜੀਆ ਤੁਹਾਨੂੰ ਇੱਥੇ ਇਸ
ਸਰ, ਮੈਨੂੰ ਪ੍ਰੋਬਲਮ ਹੀ ਪ੍ਰੋਬਲਮ ਹੈ। ਹਰ ਇੱਕ ਦੀ ਧੀ ਭੈਣ ਤੇ ਇਹ ਗਲਤ ਨਿਗਾਹ ਰੱਖਦਾ। ਉੱਤੋਂ ਜਿਹੜੀ ਕੋਈ ਨਵੀਂ ਤਿਆਰ ਹੋ ਕੇ ਨਿਕਲ ਜੇ, ਕਹੂਗਾ ਮੇਰੇ ਲਈ ਤਿਆਰ ਹੁੰਦੀ ਹੈ। ਮੇਰੀ ਚਾਹੇ ਜਿੰਨੀ ਮਰਜ਼ੀ ਉਮਰ ਹੋਵੇ, ਮੇਰੇ ਮਾਂ ਬਾਪ ਵਿਆਹਣ ਨਾ ਵਿਆਹਣ, ਇਹਨੂੰ ਕੀ ਤਕਲੀਫ ਹੈ? ਕਹਿੰਦਾ ਮੇਰੇ ਕਰਕੇ ਤੂੰ ਵਿਆਹ ਨਹੀਂ ਕਰਾਂਦੀ। ਲੈ, ਮੈਂ ਪਾਗਲ ਆ, ਇਹਦੇ ਪਿੱਛੇ ਉਹ ਕਰੂੰਗੀ?
ਹਰ ਇੱਕ ਦੀ ਧੀ ਭੈਣ, ਜੰਮਦਾ ਜਵਾਕ ਹਲੇ ਢਿੱਡ 'ਚ ਹੈ, ਉਹਦੇ ਬਾਰੇ ਵੀ ਇਹ ਗਲਤ ਬੋਲਦਾ, ਕਹਿੰਦਾ ਮੇਰੇ ਲਈ ਤਿਆਰ ਹੋ ਰਿਹਾ। ਇਹ ਕੋਈ ਗੱਲਾਂ ਨੇ ਕਹਿਣ ਵਾਲੀਆਂ ਹੈ? ਮੇਰੀਆਂ ਆਹ ਮੇਰੀ ਭਤੀਜੀਆਂ, ਮੇਰੀਆਂ ਭਾਂਜੀਆਂ ਸਾਰੀਆਂ ਗਣਾਤੀਆਂ ਨੇ, ਮੇਰੀਆਂ ਸਾਰੀਆਂ ਸੱਤੇ ਭੈਣਾਂ ਗਣਾਤੀਆਂ ਨੇ, ਮੇਰੀਆਂ ਭਰਜਾਈਆਂ ਨਹੀਂ ਕੋਈ ਛੱਡੀਆਂ ਨੇ। ਕਹਿੰਦਾ ਸਾਰੀਆਂ ਮੇਰੇ ਪਿੱਛੇ ਨੇ। ਇਹਨੂੰ ਇਹਦੇ ਪਿੱਛੇ, ਇਹੋ ਜਿਹੇ ਪਿੱਛੇ ਰਵਾਂਗੇ।
ਤੁਹਾਡੇ ਕੀ ਲੱਗਦਾ ਜੀ?
ਸਾਡੇ ਗੁਆਂਢੀ ਹੈ ਜੀ ਸਾਡਾ।
ਗਵਾਂਢੀ ਲੱਗਦਾ ਏ। ਮੈਨੂੰ ਅੱਗੋਂ ਕਹਿੰਦਾ ਸ਼ਾਮ ਨੂੰ ਮੇਰੇ ਪਿੱਛੇ ਤਿਆਰ ਹੋ ਕੇ ਨਿਕਲਦੀ ਐ। ਬੰਦਾ ਆਪਣੀ ਦੁਕਾਨਦਾਰੀ ਤੇ ਵੀ ਨਹੀਂ ਬੈਠਣ ਜੋਗਾ ਹੈਗਾ, ਇੰਨਾ ਗਲਤ ਬੋਲਦਾ।
ਰਿਸ਼ਤੇਦਾਰ ਸਾਡੇ ਕੋਈ ਆਂਦਾ, ਉਹਨੂੰ ਕਹਿੰਦੇ ਨੇ ਮੇਰੇ ਨਾਲ ਪਈਆਂ ਹੋਈਆਂ ਨੇ ਇਹ।
ਸਾਰਿਆਂ ਦੇ ਘਰੇ ਕੋਈ ਨਾ ਕੋਈ ਆਂਦਾ ਹੀ ਹੁੰਦਾ। ਇਹ ਨਹੀਂ ਹੁੰਦਾ ਵੀ ਹਾਂ ਵੀ ਹਰ ਬੰਦੇ ਨਾਲ ਹਰ ਤੀਵੀਂ ਗਲਤ ਹੁੰਦੀ ਹੈ।
ਠੀਕ ਹੈ, ਠੀਕ ਹੈ,
ਕੋਈ ਭਰਾ ਹੁੰਦਾ, ਕੋਈ ਭੈਣ ਹੁੰਦੀ ਹੈ। ਇਹ ਹਰ ਇੱਕ ਨੂੰ ਗਲਤ ਬੋਲਦਾ।
ਕਹਿੰਦਾ ਤੂੰ ਕਿਉਂ ਆਨੀ, ਤੇਰਾ ਕੀ ਮਤਲਬ ਉਰੇ ਆਉਣ ਦਾ,
ਆ ਮੇਰੀ ਮਾਂ ਨੂੰ ਕਹਿੰਦਾ ਵੀ ਹਾਂ ਵੀ ਹਨਾ, ਕਹਿੰਦਾ ਮੇਰੇ ਪਿੱਛੇ, ਕਹਿੰਦਾ ਤੂੰ ਇਹਦਾ ਵਿਆਹ ਨਹੀਂ ਕਰ ਰਹੀ ਹੈਗੀ।
ਤੂੰ ਉਹਨੂੰ ਕਿਉਂ ਬਾੜਦੀ ਐ?
ਕਿਉਂ? ਇਹ ਸੁਨੱਖਾ ਵਾਲਾ।
ਚਲੋ ਠੀਕ, ਠੀਕ ਹੈ ਜੀ।